ਇੱਕ ਵਪਾਰੀ ਨੇ ਦੋਸ਼ ਲਾਇਆ ਕਿ ਮੇਰਾ ਸੋਨਾ ਕੋਈ ਹੋਰ ਲੈ ਗਿਆ। ਭਾਰਤ ਦੇ ਨਾਮੀ ਬੈਂਕ ਦਾ ਇਸ ਵਿੱਚ ਨਾਂ ਆ ਰਿਹਾ।
ਪਹਿਲਾ ਪ੍ਰੂਫ ਤੇ ਆਇਆ ਕਿ ਜਿਹੜਾ ਇਹਨਾਂ ਨੇ ਕੈਸ਼ ਜਮ੍ਹਾਂ ਕੀਤਾ, ਉਹਦੀ ਇਹ ਰਸੀਦ ਦਿੱਤੀ ਉਹਨੂੰ ਬੈਂਕ ਨੇ। 18,15,114 ਰੁਪਏ ਦੀ ਇਹ ਰਸੀਦ ਹੈਗੀ ਹੈ। ਇਹਦੇ 'ਚ ਯਾਨੀ ਕਿ ਮੇਰੇ ਸਿਗਨੇਚਰ ਜਾਅਲੀ ਹੈਗੇ ਆ। ਤੇ ਮੈਂ ਬੈਂਕ ਨੂੰ ਪੁੱਛਿਆ, ਤੁਸੀਂ 18,15,114 ਰੁਪਏ ਕੈਸ਼ ਜਮ੍ਹਾਂ ਕੀਤਾ, ਮੇਰਾ ਕੋਈ ਪੈਨ ਕਾਰਡ, ਮੇਰਾ ਕੋਈ ਆਧਾਰ ਕਾਰਡ ਲੱਗਾ? ਕਹਿੰਦਾ ਹਾਂਜੀ ਲੱਗਾ। ਮੈਂ ਕਿਹਾ ਦਿਖਾਓ ਕਿੱਥੇ ਹੈ? ਕਹਿੰਦੇ ਇਹ ਤੁਹਾਡਾ ਜੀ ਆਧਾਰ ਕਾਰਡ। ਇਹਨੂੰ ਕੌਣ ਆਧਾਰ ਕਾਰਡ ਮੰਨੇਗਾ? ਇਹ ਬੈਂਕ ਮੁਲਾਜ਼ਮ ਹੋ ਨਹੀਂ ਸਕਦਾ ਕਿ ਬੈਂਕ ਮੁਲਾਜ਼ਮ ਹੈਗੇ ਆ। ਬੈਂਕ ਮੁਲਾਜ਼ਮ ਇੱਕ ਨਹੀਂ ਹੈਗਾ, ਇਹ ਅੰਦਰੋਂ ਬੈਂਕ ਮੁਲਾਜ਼ਮ ਘੱਟੋ ਘੱਟ ਵੀ ਤਿੰਨ ਤੋਂ ਚਾਰ ਨਿਕਲਣੇ ਹੈਗੇ।
ਦੀਆਂ ਠੱਗੀਆਂ ਦੀਆਂ ਖਬਰਾਂ ਰੋਜ਼ ਸੁਣਨ ਨੂੰ ਮਿਲਦੀਆਂ, ਸਾਈਬਰ ਠੱਗੀਆਂ ਦੇ ਵੀ ਕਈ ਮਾਮਲੇ ਰੋਜ਼ ਸੁਣਨ ਨੂੰ ਮਿਲਦੇ ਆ, ਲੇਕਿਨ ਅੱਜ ਜਿਹੜੇ ਮਾਮਲੇ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਇਸ ਕਰਕੇ ਖਾਸ ਕਿਹਾ ਜਾ ਸਕਦਾ ਕਿ ਇੱਕ ਭਾਰਤ ਦੇ ਨਾਮੀ ਬੈਂਕ ਦਾ ਇਸ ਵਿੱਚ ਨਾਂ ਆ ਰਿਹਾ, ਨਾਮੀ ਬੈਂਕ ਦੀ ਇਨਵੋਲਵਮੈਂਟ ਦੱਸੀ ਜਾ ਰਹੀ ਹੈ। ਸ਼ਹਿਰ ਦੇ ਇੱਕ ਵਪਾਰੀ ਨੇ ਦੋਸ਼ ਲਾਇਆ ਕਿ ਮੇਰਾ ਸੋਨਾ ਕੋਈ ਹੋਰ ਲੈ ਗਿਆ, ਇਹਨਾਂ ਨੇ ਗੋਲਡ ਲੋਨ ਲਿਆ ਸੀ, ਕੋਈ ਹੋਰ ਕਢਾ ਕੇ ਲੈ ਗਿਆ। ਲਲਿਤ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨਾਲ ਇਹ ਠੱਗੀ ਵਾਪਰੀ ਹੈ, ਉਹ ਸਾਡੇ ਨਾਲ ਮੌਜੂਦ ਹੈ। ਮਾਮਲੇ ਦੀ FIR ਦਰਜ ਹੋ ਚੁੱਕੀ ਹੈ। ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਇਹਨਾਂ ਕੋਲੋਂ ਹੀ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ। ਹਾਂਜੀ ਲਲਿਤ ਜੀ, ਕੀ ਹੈ ਪੂਰਾ ਮਾਮਲਾ, ਦੱਸੋ।
ਮੇਰਾ ਨਾਮ ਹੈ ਲਲਿਤ ਸ਼ਰਮਾ। 2022 'ਚ ਕਰੋਨਾ ਕਾਲ ਤੋਂ ਬਾਅਦ ਮੰਦੀ ਦੇ ਵਿੱਚ ਮੈਨੂੰ ਪੈਸਿਆਂ ਦੀ ਜ਼ਰੂਰਤ ਸੀ, ਜਿਸ ਕਰਕੇ ਮੈਂ ਬੈਂਕ ਵਿੱਚੋਂ ਗੋਲਡ ਲੋਨ ਲੈਣ ਦੀ ਸਲਾਹ ਕੀਤੀ ਆਪਣੀ ਵਾਈਫ ਨਾਲ। ਮੇਰੀ ਵਾਈਫ ਅਤੇ ਮੁੰਡਾ ਜਿਹੜਾ ਹੈਗਾ ਯੈਸ ਬੈਂਕ 'ਚ RM ਦੀ ਪੋਸਟ 'ਤੇ ਸੀ। ਉਹ ਕਹਿੰਦਾ ਕਿ ਮੇਰਾ ਕਿ ICICI bank 'ਚ ਕਾਫੀ ਮੇਰਾ ਕਿ ਵਾਕਫੀ ਹੈਗੀ ਹੈ, ਮੈਨੇਜਰ ਤੋਂ ਲੈ ਕੇ ਸਾਰੇ ਵਾਕਫ ਹੈ, ਕਿ ਮੈਂ ਤੁਹਾਨੂੰ ਉੱਥੋਂ ਆਪਣੇ ਕੀ ICICI bank 'ਚੋਂ ਮੈਂ ਗੋਲਡ ਲੋਨ ਦਵਾ ਦਿੰਦਾ।
ਠੀਕ ਹੈ।
ਗੋਲਡ ਲੋਨ ਸਾਨੂੰ 7/3/2022 ਨੂੰ ਸਾਨੂੰ ਗੋਲਡ ਲੋਨ ਦਵਾਤਾ। 12/10/22 ਨੂੰ ਵਿਆਜ ਸਮੇਤ ਇਹ ਲੋਨ ਜਿਹੜਾ ਹੈਗਾ ਹੈ, ਮਨੀਸ਼ ਵਰਮਾ ਨੇ ਆਪਣੇ ਕੋਲੋਂ ਪੈਸੇ ਜਮ੍ਹਾਂ ਕਰਾ ਕੇ ਕਲੋਜ਼ ਕਰਾਤਾ। 23 'ਚ ਸਾਡੇ ਕੋਲ ਕਿਸ਼ਤ ਵੀ ਲੈ ਗਏ 1,65,000 ਰੁਪਈਆ। ਜਦੋਂ ਆਪਾਂ 2024 'ਚ ਗਏ ਹਾਂ ਦੁਬਾਰਾ ਕਿਸ਼ਤ ਜਮ੍ਹਾਂ ਕਰਾਉਣ ਆਪੇ, ਤਾਂ ਸਾਨੂੰ ਬੈਂਕ ICICI manager ਕਹਿੰਦਾ ਕਿ ਤੁਸੀਂ ਆਪਣਾ ਲੋਨ ਕਲੋਜ਼ ਕਰਾ ਚੁੱਕੇ ਜੀ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕੋਈ ਹੋਰ ਪੈਸੇ ਜਮ੍ਹਾਂ ਕਰਵਾ ਕੇ ਤੁਹਾਡਾ ਸੋਨਾ ਛੁਡਾ ਕੇ ਲੈ ਗਿਆ, ਲੇਕਿਨ ਉਹਦੇ ਵਿੱਚ ਡਾਕੂਮੈਂਟ ਲੱਗਦੇ ਆ, ਸਿਗਨੇਚਰ ਹੁੰਦੇ ਆ, ਕਿੱਦਾਂ ਲੈ ਗਿਆ?
ਡਾਕੂਮੈਂਟ ਵੀ ਲੱਗਦੇ ਹੈਗੇ ਆ, ਡਾਕੂਮੈਂਟ ਸਾਰੇ ਜਾਅਲੀ ਪ੍ਰੂਫ ਹੈਗੇ ਆ। ਪਹਿਲਾ ਪ੍ਰੂਫ ਤੇ ਆਇਆ ਕਿ ਜਿਹੜਾ ਇਹਨਾਂ ਨੇ ਕੈਸ਼ ਜਮ੍ਹਾਂ ਕੀਤਾ, ਉਹਦੀ ਇਹ ਰਸੀਦ ਦਿੱਤੀ ਉਹਨੂੰ ਬੈਂਕ ਨੇ। 18,15,114 ਰੁਪਏ ਦੀ ਇਹ ਰਸੀਦ ਹੈਗੀ ਹੈ। ਇਹਦੇ 'ਚ ਯਾਨੀ ਕਿ ਮੇਰੇ ਸਿਗਨੇਚਰ ਜਾਅਲੀ ਹੈਗੇ ਆ। ਮੇਰੇ ਸਿਗਨੇਚਰ, ਮੇਰੇ ਓਰੀਜਨਲ ਸਿਗਨੇਚਰ ਆਏ ਹੈਗੇ ਆ ਪੈਨ ਕਾਰਡ ਦੇ।
ਮਤਲਬ ਰਸੀਦ ਕੈਸ਼ ਜਿਹਦੇ ਤੇ ਜਮ੍ਹਾਂ ਕਰਾਇਆ, ਕੈਸ਼ ਵੋਚਰ ਤੇ ਜਾਅਲੀ ਸਿਗਨੇਚਰ ਹੈ।
ਸਿਗਨੇਚਰ ਜੇ
ਹੋਰ ਕੀ, ਹੋਰ ਵੀ ਡਾਕੂਮੈਂਟ ਲੱਗਦੇ ਉਹਦੇ 'ਚੋਂ?
ਉਸ ਤੋਂ ਬਾਅਦ ਜੇ ਮੈਂ ਬੈਂਕ ਨੂੰ ਪੁੱਛਿਆ, ਤੁਸੀਂ 18,15,114 ਰੁਪਏ ਕੈਸ਼ ਜਮ੍ਹਾਂ ਕੀਤਾ, ਮੇਰਾ ਕੋਈ ਪੈਨ ਕਾਰਡ, ਮੇਰਾ ਕੋਈ ਆਧਾਰ ਕਾਰਡ ਲੱਗਾ? ਕਹਿੰਦਾ ਹਾਂਜੀ ਲੱਗਾ। ਮੈਂ ਕਿਹਾ ਦਿਖਾਓ ਕਿੱਥੇ ਹੈ? ਕਹਿੰਦੇ ਇਹ ਤੁਹਾਡਾ ਜੀ ਆਧਾਰ ਕਾਰਡ। ਇਹਨੂੰ ਕੌਣ ਆਧਾਰ ਕਾਰਡ ਮੰਨੇਗਾ?
ਆਧਾਰ ਕਾਰਡ ਵੀ ਜਾਲੀ ਲਗਾਇਆ ਗਿਆ ਤੁਹਾਡਾ?
ਆਧਾਰ ਕਾਰਡ ਬਿਲਕੁਲ ਜਾਲੀ ਹੈ।
ਠੀਕ ਹੈ।
ਇਹਨੂੰ ਆਧਾਰ ਕਾਰਡ ਸਾਬਤ ਕਰੋ, ਆਧਾਰ ਕਾਰਡ ਕਿੱਥੇ ਹੈਗਾ ਮੇਰਾ?
ਤੁਸੀਂ ਬੈਂਕ ਗਏ ਹੀ ਉਦੋਂ ਜਿੱਦਣ ਦਾ ਇਹਨਾਂ ਨੇ ਸੋਨਾ ਛੁਡਾਇਆ ਹੈ, ਉਸ ਤੋਂ ਬਾਅਦ ਥੋੜੀ ਦੇਰ ਬਾਅਦ?
ਨਹੀਂ, ਅਸੀਂ 2024 ਚ ਗਏ ਹੁਣ।
ਮਤਲਬ ਤੁਹਾਡੀ ਗੈਰ ਮੌਜੂਦਗੀ ਵਿੱਚ ਜਾਲੀ ਸਿਗਨੇਚਰ ਕਰਕੇ ਕੋਈ ਤੁਹਾਡਾ ਸੋਨਾ ਛੁਡਾ ਕੇ ਲੈ ਗਿਆ। ਕਿੰਨੇ ਦਾ ਗੋਲਡ ਲੋਨ ਸੀ ਤੇ ਕਿੰਨੇ ਦਾ ਸੋਨਾ ਸੀ?
ਗੋਲਡ ਲੋਨ ਹੀ ਤਕਰੀਬਨ ਕੋਈ 550, 500 ਪਲੱਸ ਗ੍ਰਾਮ ਹੀ, ਤੇ ਅੱਜ ਦੀ ਡੇਟ 'ਚ ਉਹਦੀ ਵੈਲਿਊ ਹੈਗੀ ਹੈ ਕੋਈ 35 ਤੋਂ 40 ਲੱਖ ਰੁਪਈਆ।
ਤੇ ਲੋਨ 18 ਲੱਖ ਰੁਪਏ, ਮਤਲਬ 17 ਲੱਖ।
ਲੋਨ 17 ਲੱਖ ਰੁਪਏ ਦਾ।
FIR ਦਰਜ ਹੋ ਚੁੱਕੀ ਹੈ, ਫਿਰ ਵੀ ਸੈਟੀਸਫਾਈਡ ਨਹੀਂ ਹੋ ਕਿ ਮੇਨ ਮੁਜਰਮ ਕਾਬੂ ਨਹੀਂ ਆਇਆ?
ਬਿਲਕੁਲ ਸਹੀ ਗੱਲ ਹੈਗੀ, FIR ਕਟੋ ਚੁੱਕੀ ਦੀ ਹੈਗੀ ਹੈ, ਜਿਸ 'ਤੇ ਮੇਰੀ ਕੋਈ ਤਸੱਲੀ ਨਹੀਂ ਹੈਗੀ।
ਕਿਉਂ ਤਸੱਲੀ ਨਹੀਂ ਹੈਗੀ?
ਦੇਖੋ, ਜਦੋਂ ਕਿ ਇਹਨਾਂ ਨੇ ਬੈਂਕ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਦੀ ਹੈਗੀ, ਜਦੋਂ ਕਿ ਬੈਂਕ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਸੀ।
ਇੱਕ ਅਣਪਛਾਤਾ FIR 'ਚ ਨਾਮਜ਼ਦ ਕੀਤਾ ਗਿਆ ਹੈ, ਕੀ ਉਹ ਬੈਂਕ ਮੁਲਾਜ਼ਮ ਵੀ ਹੋ ਸਕਦਾ ਹੈ?
ਇਹ ਬੈਂਕ ਮੁਲਾਜ਼ਮ ਹੋ ਨਹੀਂ ਸਕਦਾ ਕਿ ਬੈਂਕ ਮੁਲਾਜ਼ਮ ਹੈਗੇ ਆ, ਬੈਂਕ ਮੁਲਾਜ਼ਮ ਇੱਕ ਨਹੀਂ ਹੈਗਾ, ਇਹ ਅੰਦਰੋਂ ਬੈਂਕ ਮੁਲਾਜ਼ਮ ਘੱਟੋ ਘੱਟ ਵੀ 3 ਤੋਂ 4 ਨਿਕਲਣੇ ਹੈਗੇ ਆ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕਈ ਬੈਂਕ ਮੁਲਾਜ਼ਮ ਹੋ ਸਕਦੇ ਹੈ। ਹੋਰ ਮਾਮਲੇ 'ਚ ਕੀ ਖਾਸ ਹੈ ਇਹਦੇ 'ਚ?
ਜੇ ਅਸੀਂ ਬੈਂਕ ਨੂੰ ਕਹਿੰਦੇ ਪਏ ਹਾਂ ਕਿ ਉਹਨੂੰ CC footage provide ਕਰਾਓ ਹੈਗੇ, CC footage ਨੂੰ ਚੈੱਕ ਕਰਾਓ, ਇਹ ਸਾਨੂੰ CC footage ਕਿਉਂ ਨਹੀਂ ਚੈੱਕ ਕਰਾਉਂਦੇ ਪਏ ਹੈਗੇ?
ਬੈਂਕ ਵਾਲਿਆਂ ਨਾਲ ਗੱਲ ਹੋਈ, ਉਹ ਕਹਿੰਦੇ 6 ਮਹੀਨੇ ਤੋਂ ਜ਼ਿਆਦਾ ਸਾਡੇ ਕੋਲ ਰਹਿੰਦੀ ਨਹੀਂ CCTV footage.
ਇਹ ਬਿਲਕੁਲ ਝੂਠ ਹੈਗਾ ਆ। ਮੇਰੇ ਨਾਲ ਤੁਸੀਂ ਜਿਹੜੇ ਮਰਜ਼ੀ ਬੈਂਕ, ਤੁਹਾਨੂੰ ਮੈਂ ਤਿੰਨ ਚਾਰ ਬੈਂਕ ਮੇਰੇ ਨਾਲ ਚੱਲ ਪਓ, ਤੁਹਾਡੇ ਨਾਲ ਮੈਂ ਗੱਲਬਾਤ ਕਰਾਉਣਾ ਮੈਨੇਜਰ ਦੇ ਨਾਲ। ਸਾਰੇ ਇਸ ਵੇਲੇ ਇਹੀ ਕਹਿੰਦੇ ਪਏ ਕਿ ਮੈਨੇਜਰ ਜਿੰਨੇ ਤਕਰੀਬਨ ਹੈਗੇ ਆ ਕਿ ਇਹਨਾਂ ਕੋਲ 5 ਸਾਲ ਤੱਕ CC footage ਹੁੰਦੀ ਹੈਗੀ ਹੈ, ਹਾਰਡ ਡਿਸਕਾਂ ਇਹਨਾਂ ਕੋਲ ਹੁੰਦੀਆਂ, ਇਹ ਕਿਉਂ ਨਹੀਂ ਪ੍ਰੋਵਾਈਡ ਕਰਾਉਂਦੇ ਪਏ ਹੈਗੇ? ਬੈਂਕ ਆਪਣੇ ਆਪ ਨੂੰ ਇਸ ਵੇਲੇ ਬਚਾਏ ਕਰਦਾ ਹੈਗਾ।
ਲੱਖਾਂ ਦਾ ਨੁਕਸਾਨ ਹੈ, ਵਪਾਰੀ ਦਾ ਰੂਟੀਨ ਸਰਕਲ ਵਿਗੜ ਜਾਂਦਾ ਇਹੋ ਜਿਹੇ ਨੁਕਸਾਨ ਨਾਲ। ਲਾਈਫ ਤਾਂ ਡਿਸਟਰਬ ਜ਼ਰੂਰ ਹੋਈ ਹੋਏਗੀ ਥੋੜੀ ਬਹੁਤੀ।
ਅੱਗੋਂ ਦੇਖੋ ਜੀ, ਮੈਂ ਜੋ ਹੁਣ ਇਸ ਵੇਲੇ ਮੈਨੂੰ ਇੱਕ ਤਾਂ ਪ੍ਰਸ਼ਾਸਨ ਕੋਲ ਇਨਸਾਫ ਚਾਹੀਦਾ ਹੈਗਾ। ਮੇਰਾ ਇਸ ਵੇਲੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਨਾ ਮੈਂ ਦੁਕਾਨ 'ਤੇ ਟਿਕ ਕੇ ਬਹਿ ਰਿਹਾ, ਕਦੀ ਮੈਂ SSP ਦਫ਼ਤਰ ਜਾ ਰਿਹਾ, ਕਦੀ ਮੈਂ DSP ਦਫ਼ਤਰ ਜਾ ਰਿਹਾ, ਕਦੀ ਮੈਂ ਕਿਤੇ ਜਾ ਰਿਹਾ, ਕਦੀ ਮੈਨੂੰ ਕਿਤੇ ਬੁਲਾ ਰਹੇ ਹੈਗੇ। ਮੈਂ ਹੱਦ ਤੋਂ ਵੱਧ ਇਸ ਵੇਲੇ ਦਿਮਾਗੀ ਤੌਰ 'ਤੇ ਮੈਨੂੰ ਉਹਨਾਂ ਨੇ ਪਰੇਸ਼ਾਨ ਕਰ ਚੁੱਕੇ ਹੈਗੇ।
ਬਿਲਕੁਲ ਜੀ, ਸੀ ਲਲਿਤ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਮੇਰਾ ਸੋਨਾ ਕੋਈ 40 ਲੱਖ ਦੇ ਕਰੀਬ ਦਾ ਸੋਨਾ 17 ਲੱਖ ਦੇ ਬਦਲੇ ਕੋਈ ਹੋਰ ਛੁਡਾ ਕੇ ਲੈ ਗਿਆ। ਇਹਦੇ ਵਿੱਚ ਪੁਲਿਸ ਅਧਿਕਾਰੀ ਨਾਲ ਗੱਲ ਹੋਈ ਹੈ, FIR ਦਰਜ ਹੋ ਚੁੱਕੀ ਹੈ। ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
DSP ਸਾਹਿਬ ਦੀ ਇਨਕੁਆਇਰੀ ਤੇ ਮੁਕੱਦਮਾ ਨੰਬਰ 110 ਅੰਡਰ ਸੈਕਸ਼ਨ 420 ਦਰਜ ਹੋਇਆ ਹੈ ਜੀ। ਇਹਦੇ ਵਿੱਚ ਜਿਹੜਾ ਇੱਕ ਦੋਸ਼ੀ ਮਨੀਸ਼ ਹੈ ਤੇ ਇੱਕ ਅਣਪਛਾਤਾ ਹੈ। ਉਹਦੇ ਬਾਰੇ ਅਸੀਂ ਬੈਂਕ ਦੇ ਕੋਲੋਂ ਪੁੱਛਗਿੱਛ ਕੀਤੀ ਹੈ। ਉਹ ਕਹਿੰਦੇ ਵੀ ਜਿਹੜੀ CCTV footage ਆ, ਉਹ 6 ਮਹੀਨੇ ਤੋਂ ਬਾਅਦ ਸਾਡੇ ਕੋਲ ਉਹਦਾ ਬੈਕਅਪ ਨਹੀਂ ਹੈਗਾ, ਲੇਕਿਨ ਫਿਰ ਵੀ ਅਸੀਂ ਅਗਰ ਕਿਸੇ ਦਾ ਬਿਆਨ ਸਾਹਮਣੇ ਆਉਂਦਾ ਹੈ, ਕੋਈ ਉਸ ਦੇ ਵਿੱਚ ਬੈਂਕ ਵਾਲਾ ਕੋਈ ਵਿਅਕਤੀ ਦੋਸ਼ੀ ਪਾਇਆ ਜਾਂਦਾ, ਤਾਂ ਉਹਦੇ ਖਿਲਾਫ ਹੀ ਅਸੀਂ ਕਾਰਵਾਈ ਕਰਾਂਗੇ।
ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲੇ 'ਚ ਬੈਂਕ ਵਾਲਾ ਕੋਈ ਹੋ ਸਕਦਾ ਹੈ, ਸ਼ਾਮਿਲ ਹੋ ਸਕਦਾ ਹੈ, ਮਿਲੀ ਭਗਤ ਹੋ ਸਕਦੀ ਹੈ। ਇਨਕੁਆਇਰੀ ਚੱਲ ਰਹੀ ਹੈ, ਹਜੇ FIR ਕੱਟੀ ਗਈ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਜੇ ਕੋਈ ਸਾਹਮਣੇ ਆਇਆ ਤੇ ਉਹਨੂੰ ਵੀ ਨਾਮਜ਼ਦ ਕੀਤਾ ਜਾਏਗਾ। ਲੇਕਿਨ ਪੁਲਿਸ ਉਸ ਬੈਂਕ ਮੁਲਾਜ਼ਮ ਤੱਕ ਕਦੋਂ ਤੱਕ ਪਹੁੰਚਦੀ ਹੈ, ਕਦੋਂ ਤੱਕ ਮੇਨ ਮੁਜਰਮ ਕਾਬੂ ਆਉਂਦਾ ਹੈ, ਕਦੋਂ ਤੱਕ ਲਲਿਤ ਜੀ ਨੂੰ ਇਨਸਾਫ ਮਿਲਦਾ ਹੈ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ।